ਲੁਧਿਆਣਾ ਦੇ ਕੋਹਾੜਾ ਨਜ਼ਦੀਕ ਸਥਿਤ ਇੱਕ ਖਿਡੌਣਾ ਫੈਕਟਰੀ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਅੱਗ ਨੇ ਵੇਖਦੇ ਹੀ ਵੇਖਦੇ ਭਿਆਨਕ ਰੂਪ ਧਾਰਨ ਕਰ ਲਿਆ। ਅੱਗ ਲੱਗਣ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀਆਂ ਅੱਠ ਤੋਂ ਦਸ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਅੱਗ ਲੱਗਣ ਦੇ ਕਾਰਨਾਂ ਦਾ ਸਪਸ਼ਟ ਨਹੀਂ ਹੋ ਸਕਿਆ, ਪਰ ਕਿਆਸ ਲਗਾਈ ਜਾ ਰਹੀ ਹੈ ਕਿ ਅੱਗ ਸ਼ਾਰਟ ਸਰਕਟ ਦੇ ਕਾਰਨ ਲੱਗੀ ਹੋ ਸਕਦੀ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਫੈਕਟਰੀ ਦੇ ਅੰਦਰ ਪਿਆ ਲੱਖਾਂ ਰੁਪਏ ਦਾ ਕੱਚਾ ਤੇ ਤਿਆਰ ਮਾਲ ਸੜ ਕੇ ਰਾਖ ਹੋ ਗਿਆ।
ਇਹ ਕੋ- ਕਿਹੜੀ ਫੈਕਟਰੀ ਹੈ, ਕਿੰਨੇ ਵਜੇ ਅੱਗ ਲੱਗੀ ਸੀ, ਕਿੰਨੀ ਕੁ ਅੱਗ ਹੈਗੀ?
ਇਹ ਜੁਨ ਜੂਨੀ ਸਟਾਰ ਫੈਕਟਰੀ ਆ ਜੀ। ਇਹ ਜੰਡਿਆਲੀ ਆਪਣੇ ਇਹ ਪੈਂਦਾ ਵਾ ਆਪਣੇ ਕੁਹਾੜੇ ਤੋਂ ਪਹਿਲਾਂ, ਤੇ ਉੱਥੇ ਫੈਕਟਰੀ 'ਚ ਅੱਗ ਲੱਗੀ ਹੋਈ ਆ ਜੀ।
ਜੀ।
ਤੇ ਮੌਕੇ ਤੇ ਅਸੀਂ ਛੇ ਤੋਂ ਸੱਤ ਗੱਡੀਆਂ ਲੈ ਕੇ ਪਹੁੰਚੇ ਆ ਤੇ ਤਕਰੀਬਨ ਤਕਰੀਬਨ ਅੱਗ ਜਿਹੜੀ ਪੰਜਾਹ ਪਰਸੈਂਟ ਕੰਟਰੋਲ ਕਰ ਚੁੱਕੇ ਆ ਜੀ।
ਇਹ ਗੱਡੀਆਂ ਸਰ ਹੋਰ ਵੀ ਆਉਣਗੀਆਂ ਜਾਂ ਰੀਫਿਲ ਹੋ ਰਹੀਆਂ ਗੱਡੀਆਂ ਕਿੱਦਾਂ?
ਹਾਂਜੀ, ਰੀਫਲ ਹੋ ਕੇ ਆ ਰਹੀਆਂ ਜੀ, ਦਸ ਤੋਂ ਬਾਰਾਂ ਗੱਡੀਆਂ ਜਿਹੜੀਆਂ ਮੌਕੇ ਤੇ ਕੰਮ ਕਰ ਰਹੀਆਂ ਜੀ।
ਜੀ, ਕਿੰਨੀਆਂ ਲੱਗ ਚੁੱਕੀਆਂ ਹੋਣਗੀਆਂ ਹੁਣ ਤੱਕ?
ਹੁਣ ਤੱਕ ਤਕਰੀਬਨ ਤੀਹ ਤੋਂ ਪੈਂਤੀ ਗੱਡੀਆਂ ਪੈ ਗਈਆਂ ਜੀ।
ਪੰਜਾਹ ਤੋਂ ਵੱਧ।
ਮਾਲਕਾਂ ਪੱਖੋਂ ਕੀ ਕਿਹਾ ਜਾ ਰਿਹਾ? ਮਾਲੀ ਨੁਕਸਾਨ, ਜਾਨੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਮਾਲਕਾਂ ਪਿੱਛੋਂ ਇਹੀ ਕਿਹਾ ਜਾ ਰਿਹਾ ਵੀ ਅੱਜ ਸੰਡੇ ਕਰਕੇ ਲੇਬਰ ਹੈ ਨਹੀਂ ਸੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਾਕੀ ਮਾਲੀ ਤੋਂ ਬਾਅਦ 'ਚ ਦੱਸਣਗੇ ਜੀ।
ਜੀ, ਅੱਛਾ, ਤੇ ਅੰਦਰੋਂ ਬਲਾਸਟ ਦੀ ਆਵਾਜ਼ਾਂ ਆ ਰਹੀਆਂ ਮੈਂ, ਕੈਮੀਕਲ ਬੇਸਡ ਹੈ, ਡਰਮ ਹੈਗੇ ਨੇ ਕੋਈ?
ਨਹੀਂ, ਕੈਮੀਕਲ ਨਹੀਂ, ਇਹ ਖਿਡੌਣਿਆਂ ਦੀ ਕੋਈ ਕਹਿੰਦੇ ਆ ਵੀ ਫੈਕਟਰੀ ਆ, ਬਾਕੀ ਬਾਅਦ 'ਚ ਹੀ ਪਤਾ ਲੱਗੂਗਾ ਵੀ ਅੰਦਰ ਕੀ ਸੀ ਮਟੀਰੀਅਲ ਕੀ ਨਹੀਂ।
ਜਿਹੜੇ ਡਰਮ ਆਵਾਜ਼ਾਂ ਆ ਰਹੀਆਂ ਬਲਾਸਟ ਦੀਆਂ।
ਉਹ ਬੈਟਰੀਆਂ ਵਗੈਰਾ ਜਿਹੜੇ ਖਿਡੌਣਿਆਂ 'ਚ ਪੈਂਦੀਆਂ, ਉਹਨਾਂ ਦੀਆਂ ਆਵਾਜ਼ਾਂ ਆ ਰਹੀਆਂ ਜੀ।
ਪਲਾਸਟਿਕ ਦੇ ਖਿਡੌਣੇ ਬਣਾਉਣ ਦੀ ਫੈਕਟਰੀ ਸੀ।
ਹਾਂਜੀ, ਜੋ ਕਾਰਾਂ ਕੂਰਾਂ ਆਉਂਦੀਆਂ ਜਿਹੜੀਆਂ ਬੈਟਰੀਆਂ ਤੇ ਚੱਲਦੀਆਂ, ਛੋਟੇ ਬੱਚਿਆਂ ਦੇ ਟਾਇਰ ਜਿਹੜੇ ਹੁੰਦੇ ਆ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਦੇ ਕੋਹਾੜਾ ਨਜ਼ਦੀਕ ਸਥਿਤ ਇੱਕ ਖਿਡੌਣਾ ਫੈਕਟਰੀ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਅੱਗ ਨੇ ਵੇਖਦੇ ਹੀ ਵੇਖਦੇ ਭਿਆਨਕ ਰੂਪ ਧਾਰਨ ਕਰ ਲਿਆ। ਅੱਗ ਲੱਗਣ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀਆਂ ਅੱਠ ਤੋਂ ਦਸ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਅੱਗ ਲੱਗਣ ਦੇ ਕਾਰਨਾਂ ਦਾ ਸਪਸ਼ਟ ਨਹੀਂ ਹੋ ਸਕਿਆ, ਪਰ ਕਿਆਸ ਲਗਾਈ ਜਾ ਰਹੀ ਹੈ ਕਿ ਅੱਗ ਸ਼ਾਰਟ ਸਰਕਟ ਦੇ ਕਾਰਨ ਲੱਗੀ ਹੋ ਸਕਦੀ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਫੈਕਟਰੀ ਦੇ ਅੰਦਰ ਪਿਆ ਲੱਖਾਂ ਰੁਪਏ ਦਾ ਕੱਚਾ ਤੇ ਤਿਆਰ ਮਾਲ ਸੜ ਕੇ ਰਾਖ ਹੋ ਗਿਆ।
ਇਹ ਕੋ- ਕਿਹੜੀ ਫੈਕਟਰੀ ਹੈ, ਕਿੰਨੇ ਵਜੇ ਅੱਗ ਲੱਗੀ ਸੀ, ਕਿੰਨੀ ਕੁ ਅੱਗ ਹੈਗੀ?
ਇਹ ਜੁਨ ਜੂਨੀ ਸਟਾਰ ਫੈਕਟਰੀ ਆ ਜੀ। ਇਹ ਜੰਡਿਆਲੀ ਆਪਣੇ ਇਹ ਪੈਂਦਾ ਵਾ ਆਪਣੇ ਕੁਹਾੜੇ ਤੋਂ ਪਹਿਲਾਂ, ਤੇ ਉੱਥੇ ਫੈਕਟਰੀ 'ਚ ਅੱਗ ਲੱਗੀ ਹੋਈ ਆ ਜੀ।
ਜੀ।
ਤੇ ਮੌਕੇ ਤੇ ਅਸੀਂ ਛੇ ਤੋਂ ਸੱਤ ਗੱਡੀਆਂ ਲੈ ਕੇ ਪਹੁੰਚੇ ਆ ਤੇ ਤਕਰੀਬਨ ਤਕਰੀਬਨ ਅੱਗ ਜਿਹੜੀ ਪੰਜਾਹ ਪਰਸੈਂਟ ਕੰਟਰੋਲ ਕਰ ਚੁੱਕੇ ਆ ਜੀ।
ਇਹ ਗੱਡੀਆਂ ਸਰ ਹੋਰ ਵੀ ਆਉਣਗੀਆਂ ਜਾਂ ਰੀਫਿਲ ਹੋ ਰਹੀਆਂ ਗੱਡੀਆਂ ਕਿੱਦਾਂ?
ਹਾਂਜੀ, ਰੀਫਲ ਹੋ ਕੇ ਆ ਰਹੀਆਂ ਜੀ, ਦਸ ਤੋਂ ਬਾਰਾਂ ਗੱਡੀਆਂ ਜਿਹੜੀਆਂ ਮੌਕੇ ਤੇ ਕੰਮ ਕਰ ਰਹੀਆਂ ਜੀ।
ਜੀ, ਕਿੰਨੀਆਂ ਲੱਗ ਚੁੱਕੀਆਂ ਹੋਣਗੀਆਂ ਹੁਣ ਤੱਕ?
ਹੁਣ ਤੱਕ ਤਕਰੀਬਨ ਤੀਹ ਤੋਂ ਪੈਂਤੀ ਗੱਡੀਆਂ ਪੈ ਗਈਆਂ ਜੀ।
ਪੰਜਾਹ ਤੋਂ ਵੱਧ।
ਮਾਲਕਾਂ ਪੱਖੋਂ ਕੀ ਕਿਹਾ ਜਾ ਰਿਹਾ? ਮਾਲੀ ਨੁਕਸਾਨ, ਜਾਨੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਮਾਲਕਾਂ ਪਿੱਛੋਂ ਇਹੀ ਕਿਹਾ ਜਾ ਰਿਹਾ ਵੀ ਅੱਜ ਸੰਡੇ ਕਰਕੇ ਲੇਬਰ ਹੈ ਨਹੀਂ ਸੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਾਕੀ ਮਾਲੀ ਤੋਂ ਬਾਅਦ 'ਚ ਦੱਸਣਗੇ ਜੀ।
ਜੀ, ਅੱਛਾ, ਤੇ ਅੰਦਰੋਂ ਬਲਾਸਟ ਦੀ ਆਵਾਜ਼ਾਂ ਆ ਰਹੀਆਂ ਮੈਂ, ਕੈਮੀਕਲ ਬੇਸਡ ਹੈ, ਡਰਮ ਹੈਗੇ ਨੇ ਕੋਈ?
ਨਹੀਂ, ਕੈਮੀਕਲ ਨਹੀਂ, ਇਹ ਖਿਡੌਣਿਆਂ ਦੀ ਕੋਈ ਕਹਿੰਦੇ ਆ ਵੀ ਫੈਕਟਰੀ ਆ, ਬਾਕੀ ਬਾਅਦ 'ਚ ਹੀ ਪਤਾ ਲੱਗੂਗਾ ਵੀ ਅੰਦਰ ਕੀ ਸੀ ਮਟੀਰੀਅਲ ਕੀ ਨਹੀਂ।
ਜਿਹੜੇ ਡਰਮ ਆਵਾਜ਼ਾਂ ਆ ਰਹੀਆਂ ਬਲਾਸਟ ਦੀਆਂ।
ਉਹ ਬੈਟਰੀਆਂ ਵਗੈਰਾ ਜਿਹੜੇ ਖਿਡੌਣਿਆਂ 'ਚ ਪੈਂਦੀਆਂ, ਉਹਨਾਂ ਦੀਆਂ ਆਵਾਜ਼ਾਂ ਆ ਰਹੀਆਂ ਜੀ।
ਪਲਾਸਟਿਕ ਦੇ ਖਿਡੌਣੇ ਬਣਾਉਣ ਦੀ ਫੈਕਟਰੀ ਸੀ।
ਹਾਂਜੀ, ਜੋ ਕਾਰਾਂ ਕੂਰਾਂ ਆਉਂਦੀਆਂ ਜਿਹੜੀਆਂ ਬੈਟਰੀਆਂ ਤੇ ਚੱਲਦੀਆਂ, ਛੋਟੇ ਬੱਚਿਆਂ ਦੇ ਟਾਇਰ ਜਿਹੜੇ ਹੁੰਦੇ ਆ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।